ਜੀ ਕੀ ਨਾਮ ਦਾ ਨਰਿੰਦਰ ਸਿੰਘ ਜੀ ਕੀ ਵਾਰ ਦਾ ਤੁਸੀਂ ਜੀ ਜਿਹੜੀ ਚੋਰੀ ਸੰਬੰਧੀ ਹਾਂਜੀ ਮੈਂ ਜੀ ਇੱਥੇ ਰਾਮ ਪ੍ਰਸ਼ਾਦ ਦੇ ਗ੍ਰੰਥੀ ਹਾਂ ਹੈੱਡ ਗ੍ਰੰਥੀ ਜਦੋਂ ਮੈਂ ਰਜਾਨਾ ਦੀ ਤਰ੍ਹਾਂ ਰੋਜ਼ ਅੰਮ੍ਰਿਤ ਵੇਲੇ ਆਉਂਦਾ ਸਾਂ ਤੇ ਜਦੋਂ ਅੱਜ ਆਇਆ ਧਿਆਨ ਕੇ ਦੇਖਿਆ ਜੋ ਲੇਟਾਂ ਬੰਦ ਹਨ ਤੇ ਦਰਵਾਜ਼ੇ ਦੇ ਜਿੰਦਰੇ ਜਿਵੇਂ ਪੁੱਟੇ ਹਨ ਤਾਂ ਦੇਖ ਕੇ ਮੈਂ ਫਿਰ ਪ੍ਰਧਾਨ ਸਾਹਿਬ ਦੇ ਮੈਂਬਰ ਸਾਹਿਬ ਨੂੰ ਟੈਲੀਫੋਨ ਕੀਤਾ ਉਹ ਸਾਰੇ ਪ੍ਰਧਾਨ ਸਾਹਿਬ ਆਏ ਆਣ ਕੇ ਦੇਖਿਆ ਕਿ ਗੁਰੂ ਘਰ ਦੇ ਜੋ ਜੋ ਨੁਕਸਾਨ ਹੋਏ ਹਨ ਇੱਕ ਵੱਡੀ ਦੇਗ ਆ ਤੇ ਗੋਲਕ ਉਹ ਐਲ ਸੀ ਡੀਆਂ ਆਦਿਕ ਜਿਹੜੀਆਂ ਹਨ ਉਹ ਤੋੜ ਕੇ ਲੈ ਗਏ ਨੇ ਕਾਫੀ ਲੱਖ ਰੁਪਏ ਦਾ ਨੁਕਸਾਨ ਗੁਰੂ ਘਰ ਦਾ ਕਰ ਗਏ ਹਨ ਤੇ ਕਿ ਚੋਰ ਡੀ ਵੀ ਆਰ ਮੇਰਾ ਸਭ ਕੁਝ ਲੈ ਗਏ ਨੇ ਹਾਂਜੀ ਸਭ ਕੁਝ ਲੈ ਗਏ ਤੇ ਦੇਖੋ ਹੋਰ ਘੋੜਾ ਟੀਨ ਆਦਿਕ ਤੇ ਹੋਰ ਗੁਰੂ ਘਰ ਦੀ ਗੋਲਕ ਤੋੜ ਕੇ ਲੈ ਗਏ ਨੇ ਕਾਫੀ ਮਤਲਬ 1 ਲੱਖ ਰੁਪਏ ਦਾ ਨੁਕਸਾਨ ਕਰ ਗਏ ਗੋਲਕ ਜਿਹੜੀ ਇਹਦੀ ਮਤਲਬ ਸੰਗਰਾਹ ਸੰਗਰਾਹ ਹੁੰਦੀ ਹੈ ਜੀ ਹਾਂਜੀ ਸੰਗਰਾਹ ਸੰਗਰਾਹ ਹੁੰਦੀ ਹੈ ਕਾਫੀ ਕੋਈ 20000 50000 ਦੀ ਗੋਲਕ ਨਿਕਲਦੀ ਹੈ ਤੇ ਇਹਦੇ ਵਿੱਚ ਕੋਈ ਪੁਲਿਸ ਆਈ ਕਿ ਹਾਂਜੀ ਪੁਲਿਸ ਵੇਖ ਕੇ ਗਈ ਮੌਕਾ ਤੱਕ ਇੱਕ ਕਾਰਵਾਈ ਉਹ ਕਹਿੰਦੇ ਅਸੀਂ ਕਰ ਰਹੇ ਹਾਂ ਤੇ ਕੀ ਤਮੰਨ ਕਰਦੇ ਤੁਸੀਂ ਹਾਂਜੀ ਕਾਰਵਾਈ ਦੀ ਕੀ ਮੰਗ ਕਰੋਗੇ ਤੁਸੀਂ ਪ੍ਰਸ਼ਾਸਨ ਇਹੋ ਕਰਾਂਗੇ ਮੰਗ ਕੇ ਚੋਰਾਂ ਨੂੰ ਫੜਿਆ ਜਾਵੇ ਇਲਾਕੇ ਦੇ ਵਿੱਚ ਜਿਹੜੀ ਵਾਰਦਾਤ ਨਾ ਹੋਵੇ ਇਹੋ ਹੀ ਹੈ ਸਰਕਾਰ ਦੇ ਕੋਲ ਬੇਨਤੀ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਇਸ ਤਰ੍ਹਾਂ ਗੁਰੂ ਘਰ ਦੇ ਵਿੱਚ ਜਿਹੜੀ ਬੇਅਦਬੀ ਇਹ ਨਾ ਹੋ ਸਕੇ ਇਹ ਹੀ ਬੇਨਤੀ ਆਪਾਂ ਤੇ ਸਰਕਾਰ ਸਿੰਘ ਜੀ ਕਿਹੜਾ ਪਿੰਡ ਹੈ ਲੱਕੋਸਰਾਂ ਇਹ ਜਿਹੜਾ ਗੁਰਦੁਆਰਾ ਸਾਹਿਬ ਜਿਹੜੀ ਇਹ ਚੋਰੀ ਦੀ ਕੋਈ ਘਟਨਾ ਆਈ ਹੈ ਕਿ ਗੁਰਦੁਆਰਾ ਦਾ ਸਾਦਾ ਨਾਮ ਕੀ ਹੈ ਤੇ ਕੀ ਹੈ ਠਿਕਾਣੀ ਕੀ ਹੈ ਜੀ ਇਹ ਜੀ ਬਾਬਾ ਰਾਮ ਪ੍ਰਸਾਦ ਜੀ ਦਾ ਗੁਰਦੁਆਰਾ ਨਾਮ ਬਹੁਤ ਇਤਿਹਾਸਪੂਰਨ ਗੁਰਦੁਆਰਾ ਹੈ ਦੂਰ ਦੂਰੋਂ ਸੰਗਤਾਂ ਆਉਂਦੀਆਂ ਜੀ ਇੱਥੇ ਤੇ ਇੱਥੇ ਜਦੋਂ ਬਾਬਾ ਜੀ ਮਨੇਰੇ 4 ਵਜੇ ਆਏ ਆ ਇਹਨਾਂ ਨੇ ਸਾਨੂੰ ਸੂਚਿਤ ਕੀਤਾ ਵਾ ਤੇ ਅਸੀਂ ਆਣ ਕੇ ਵੇਖਿਆ ਵਾ ਤੇ ਗੋਲਕਾਂ ਦੇ ਟੁੱਟੇ ਸੀ ਤੇ ਗੋਲਕਾਂ ਤੇ ਕੰਦਰ ਇੱਕ ਬਾਹਰ ਆ ਜਦੋਂ ਕੋਈ ਬਾਹਰੋਂ ਆਉਂਦਾ ਵਾ ਬਾਹਰ ਦੀ ਗੋਲਕ ਵਿੱਚ ਪੈਸੇ ਪਾਉਂਦਾ ਵਾ ਤੇ 20-25 ਹਜ਼ਾਰ ਦੀ ਗੋਲਕ ਨਿਕਲਦੀ ਜਾਂ ਮਹੀਨੇ ਇਹ ਵਿੱਚ ਇਹ ਗੋਲਖਾਂ ਦੁਨਤ ਤੋੜੀਆਂ ਅੰਦਰੋਂ ਜੰਗਲਾਂ ਵੀ ਤੋੜਿਆ ਵਾ ਤੇ ਇਹ ਇੱਕ 3 ਰੱਖਿਆ ਸੀ ਉੱਥੇ ਦੇਸੀ ਦਾ ਪ੍ਰਸ਼ਾਦ ਕੁਝ ਡੱਬੇ ਸੀ ਉਹ ਵੀ ਲੈ ਕੇ ਦੇਗ ਸੀ ਉਹ 50000 ਦੀ ਲਹਾਂਦੀ ਆ ਥੋੜਾ ਚਿਰ ਹੋਇਆ ਸੀ ਤੇ ਤਾਂਬੇ ਦੀ ਦੇਗ ਲੈ ਗਏ ਆ ਤੇ ਆ ਲਾ ਕੇ ਜਾਂਦੇ ਲੈ ਤੇ ਇੱਥੇ ਸਾਡੇ ਪਿੰਡ ਦੇ ਕੋਸਾਂ ਬਹੁਤ ਸਨੈਕ ਵਿਕਦੀ ਆ ਤੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨੂੰ ਠੱਲ ਪਾਉਣੀ ਤੇ ਸਾਨੂੰ ਦਵਾਇਆ ਜਾਵੇ ਇਹ ਜਿਹੜੀਆਂ ਵਾਰਦਾਤਾ ਨਾ ਹੋਣਾ ਇਹਨਾਂ ਨੂੰ ਅਸਰ ਨੂੰ ਚਾਹੀਦਾ ਰੋਕ ਲਗਣੀ ਚਾਹੀਦੀ ਆ ਸਾਡੀ ਇਹੋ ਬੇਨਤੀ ਆ ਤੇ ਤੁਸਨ ਨੂੰ ਸੂਚਿਤ ਕੀ ਅਸੀਂ 1012 ਤੇ ਫੋਨ ਕੀਤਾ ਵਾ ਤੇ ਉਹ ਪੁਲਿਸ ਨੂੰ ਮੌਕਾ ਵੀ ਆ ਕੇ ਦੇ ਉਹਨਾਂ ਦਾ